ਭਾਈ ਅਵਤਾਰ ਸਿੰਘ ਜੀ, ਜਿਹੜੇ ਕਿ 6 june 1984 ਨੂੰ ਸ੍ਰੀ ਦਰਬਾਰ ਸਾਹਿਬ ਦੇ ਅੰਦਰ ਫੌਜ ਦੀਆਂ ਗੋਲੀਆਂ ਲੱਗਣ ਦੇ ਨਾਲ ਸ਼ਹੀਦ ਹੋ ਗਏ ਸਨ।
6 ਤਰੀਕ ਨੂੰ ਕੀਰਤਨ ਇਹਨਾਂ ਨੇ ਕੀਤਾ ਸੀਗਾ ਤੇ ਉਹ ਫਿਰ ਉੱਥੇ ਨਾ 5 ਤਰੀਕ ਰਾਤ ਨੂੰ ਸਿੰਘ ਕੋਈ ਆਇਆ, ਉਹਨੇ ਕਿਹਾ ਪਤਾ ਨਹੀਂ ਰਾਤ ਨੂੰ ਕੀ ਹੋ ਜਾਣਾ ਵਾ, ਤੇ ਸਾਰੇ ਸਰਾਂ ਚੱਲ ਜਾਓ। ਤੇ ਇਹਨਾਂ ਨੂੰ ਕੀਰਤਨ ਕਰਦਿਆਂ ਗੋਲੀ ਵੱਜੀ ਇਹਨਾਂ ਨੂੰ।
ਅੱਛਾ, ਮਤਲਬ ਬਾਹਰ ਗੋਲੀ ਚੱਲ ਰਹੀ ਆ, ਹਾਂਜੀ।
ਚੌਂਕੜੀ ਵੱਜੀ ਤੇ।
ਫੌਜ ਪੂਰਾ ਉਦੋਂ ਤੱਕ 6 ਜੂਨ ਤੱਕ ਤੇ ਪੂਰਾ ਮਤਲਬ ਗਹਿ ਗੱਚ ਚੱਲ ਰਿਹਾ ਸੀ।
ਹਾਂਜੀ।
ਤੇ ਇਹ ਅੰਦਰ ਕੀਰਤਨ ਕਰ ਰਹੇ ਸੀ।
ਹਾਂਜੀ।
ਵਾਹ, ਧੰਨ ਨੇ ਗੁਰੂ ਤੇ ਧੰਨ ਗੁਰੂ ਦੇ ਸਿੱਖ।
ਇਹ ਪੱਟ ਚੋਂ ਲੰਘ ਕੇ ਤੇ ਇੱਥੇ ਪਿੰਨੀ ਚੜ੍ਹ ਗਈ ਹੈ।
ਅੱਛਾ, ਪੱਟ ਚੋਂ ਦੀ ਲੰਘ ਕੇ ਤੇ ਅੱਗੇ ਪਿੰਨੀ 'ਚ ਫਸ ਗਈ, ਠੀਕ ਹੈ।
ਹਾਂਜੀ। ਪਿਆਸ ਲੱਗਦੀ ਸੀ ਨਾ।
ਹਾਂ।
ਇਹ ਕਹਿੰਦੇ ਸੀ ਵੀ ਜ਼ਖਮੀ ਆ, ਮੈਨੂੰ ਬੁੱਲ੍ਹ ਗਿੱਲੇ ਕਰੋ, ਕਿ ਬਾਥਰੂਮ ਨਾ ਆਵੇ।
ਔਰ ਕਹਿਰ ਦੀ ਗਰਮੀ ਦੇ ਵਿੱਚ ਪਿਆਸ ਲੱਗਣ ਡਈ ਸੀ, ਖੂਨ ਵਗ ਰਿਹਾ, ਮੂੰਹ ਤੇ ਵੈਸੇ ਸੁੱਕਦਾ ਜਦੋਂ ਕਿਤੇ ਗੋਲੀ ਚੱਲਦੀ ਹੋਵੇ, ਬੰਦੇ ਨੂੰ ਮੌਤ ਨਾਲ ਅੱਖਾਂ ਨਾਲ ਮਿਲਦੀਆਂ ਨਾ, ਬੜੇ ਬੜਿਆਂ ਦੇ ਸੰਘ ਸੁੱਕ ਜਾਂਦੇ ਆ। ਤੇ ਉਹ ਫਿਰ ਵੀ ਉਹ ਕਹਿ ਰਿਹਾ ਕਿ ਮੈਨੂੰ ਰੱਜ ਕੇ ਪਾਣੀ ਨਾ ਦਿਓ, ਕਿਉਂਕਿ ਮੈਂ ਇੱਥੋਂ ਜਾ ਨਹੀਂ ਸਕਣਾ, ਮੈਂ ਬਾਥਰੂਮ ਜਾਊਂਗਾ ਤੇ ਜਾਊਂ ਕਿੱਥੇ, ਤੇ ਮੇਰੇ ਸਿਰਫ ਬੁੱਲ੍ਹ ਗਿੱਲੇ ਕਰ ਦਿਓ। ਵਾਹ, ਸਲੂਟ ਆ ਭਾਈ ਅਵਤਾਰ ਸਿੰਘ ਜੀ, ਸਤਿਗੁਰੂ ਤੁਹਾਨੂੰ ਹਮੇਸ਼ਾ ਆਪਣੀ ਹਿਫਾਜ਼ਤ 'ਚ ਰੱਖਣ।
ਉਹ ਵੇਖਿਆ ਵੀ ਢੋਲ ਆਏ ਤੇ ਹਰ ਕੀ ਪੌੜੀ ਦੇ ਪਾਸੇ ਬੈਠੇ ਹੋਏ।
ਓਕੇ।
ਜਿਸ ਵੇਲੇ ਹਿਲਾਇਆ ਉਹਨਾਂ ਨੂੰ ਤੇ ਚੜ੍ਹਾਈ ਕਰ ਚੁੱਕੇ ਸੀਗੇ।
ਇਹ ਗੱਲ ਦਾ ਸਬੂਤ ਸ਼ਹੀਦ ਭਾਈ ਅਵਤਾਰ ਸਿੰਘ ਦੀ ਸ਼ਹਾਦਤ ਕਿ ਦਰਬਾਰ ਸਾਹਿਬ ਵਾਲੇ ਪਾਸੇ ਨੂੰ ਵੀ ਅੰਧਾ ਧੁੰਦ ਗੋਲੀ ਚੱਲੀ ਆ ਤੇ ਤਾਂ ਹੀ ਉਹ ਅੰਦਰ ਸ਼ਹੀਦ ਹੋਏ ਨੇ।
ਇਹ 78 ਵਿੱਚ ਵੀ ਗਏ ਸੀ ਫੌਜਾ ਸਿੰਘ ਨਾਲ।
ਹਾਂਜੀ।
ਨਿਰੰਕਾਰੀ ਕਾਂਡ 'ਚ।
ਅੱਛਾ, ਨਿਰੰਕਾਰੀ ਕਾਂਡ ਵੇਲੇ ਵੀ ਨਾਲ ਹੀ ਸਨ?
ਹਾਂਜੀ।
ਜਥੇਦਾਰ ਫੌਜਾ ਸਿੰਘ ਦੇ ਨਾਲ ਸਨ ਇਹ।
ਹਾਂਜੀ।
ਗੁਰੂ ਕੀਆਂ ਲਾਡਲੀਆਂ ਫੌਜਾਂ ਵੱਲੋਂ ਆਈ ਸੇਵਾ ਦੇ ਵਿੱਚੋਂ ਇਹ 1 ਲੱਖ ਰੁਪਏ ਦੀ ਭੇਟਾ ਅਸੀਂ ਆਪ ਜੀ ਦੇ ਸਪੁਰਦ ਕਰ ਰਹੇ ਹਾਂ। sangharshdasach programme ਵੇਖਣ ਵਾਲੀਆਂ ਸਾਰੀਆਂ ਸੰਗਤਾਂ ਨੂੰ ਮੇਰੇ ਵੱਲੋਂ, ਯਾਨੀ balwindersinghpakhoke ਵੱਲੋਂ ਆਪ ਸਭ ਨੂੰ ਫਤਿਹ ਪ੍ਰਵਾਨ ਹੋਵੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੇ ਸਟੂਡੀਓ 'ਚ ਪਹੁੰਚੇ ਨੇ ਜੀ ਭਾਈ ਸਰਬਜੀਤ ਸਿੰਘ ਜੀ, ਜੋ ਕਿ ਭਰਾਤਾ ਨੇ ਸ਼ਹੀਦ ਭਾਈ ਅਵਤਾਰ ਸਿੰਘ, ਪਿੰਡ ਪਾਰੋਵਾਲ, ਜ਼ਿਲ੍ਹਾ ਗੁਰਦਾਸਪੁਰ। ਭਾਈ ਅਵਤਾਰ ਸਿੰਘ ਜੀ, ਜਿਹੜੇ ਕਿ 6 june 1984 ਨੂੰ ਸ੍ਰੀ ਦਰਬਾਰ ਸਾਹਿਬ ਦੇ ਅੰਦਰ ਫੌਜ ਦੀਆਂ ਗੋਲੀਆਂ ਲੱਗਣ ਦੇ ਨਾਲ ਸ਼ਹੀਦ ਹੋ ਗਏ ਸਨ। ਤੇ ਇਹਨਾਂ ਦਾ ਪਿੰਡ ਪਾਰੋਵਾਲ, ਜ਼ਿਲ੍ਹਾ ਗੁਰਦਾਸਪੁਰ, ਆਪ ਜੀ ਨਾਲ ਸਾਂਝਾ ਕੀਤਾ। ਤੇ ਬਹੁਤ ਹੀ ਗੁਰਮੁਖ ਸੁਭਾਅ ਦੇ ਤੇ ਬਹੁਤ ਹੀ ਚੜ੍ਹਦੀ ਕਲਾ ਦੇ ਸਿੰਘ ਸਨ ਸ਼ਹੀਦ ਭਾਈ ਅਵਤਾਰ ਸਿੰਘ ਜੀ। ਤੇ ਭਾਈ ਸਰਬਜੀਤ ਸਿੰਘ ਜੀ ਅੱਜ ਸਾਡੇ ਨਾਲ ਨੇ, ਕੁਝ ਉਹਨਾਂ ਦੇ ਜੀਵਨ ਦੇ ਬਾਰੇ ਇਹਨਾਂ ਦੇ ਨਾਲ ਗੱਲ ਸਾਂਝੀ ਕਰਦੇ ਹਾਂ। ਭਾਈ ਸਾਹਿਬ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਸਾਹਿਬ ਜੀ, ਇਹ ਆਪਣਾ ਭਾਈ ਅਵਤਾਰ ਸਿੰਘ ਜੀ ਜਿਹੜੇ ਨੇ, ਇਹ ਸ਼੍ਰੋਮਣੀ ਕਮੇਟੀ ਦੇ ਅੰਦਰ ਨੌਕਰੀ ਕਰਦੇ ਸਨ?
ਨਹੀਂ।
ਤੇ ਇਹ ਕਿਵੇਂ ਸਨ ਫਿਰ ਅੰਦਰ ਦਰਬਾਰ ਸਾਹਿਬ ਦੇ ਅੰਦਰ ਉਹ?
ਇਹ ਸਾਡੇ ਪਿਤਾ ਜੀ ਵੀ ਪਿਆਰ ਕਰਦੇ ਸੀ ਤੇ ਦਰਬਾਰ ਸਾਹਿਬ ਰਹਿੰਦੇ ਸੀਗੇ।
ਅੱਛਾ, ਸੇਵਾ ਕਰਦੇ ਸੀ।
ਹਾਂਜੀ।
ਅੱਛਾ ਜੀ।
ਉਹ ਨਾ ਪਿੰਡ ਸਾਡੇ, ਅਸੀਂ 10ਵੀਂ ਕਰ ਲਈ ਤੇ ਫ੍ਰੀ ਹੋ ਗਏ ਉਹ। ਅੱਛਾ। ਕਹਿੰਦੇ ਮੈਂ ਸੇਵਾ ਕਰਾਂਗਾ ਜਾ ਕੇ।
ਓਕੇ।
ਤੇ ਉਹ 1 ਤਰੀਕ ਨੂੰ ਅਖਬਾਰ 'ਚ ਆਇਆ ਵੀ ਕੋਈ ਸਿੰਘ ਸ਼ਹੀਦ ਹੋ ਗਿਆ ਬਜ਼ੁਰਗ ਇੱਥੇ। ਅੱਛਾ। ਇਹ ਫਿਰ ਜਾਣਾ ਸੀ ਹੁਸ਼ਿਆਰਪੁਰ ਸਮਾਗਮ ਤੇ, ਆਪਣਾ ਗੁਰੂ ਅਰਜਨ ਦੇਵ ਜੀ ਸ਼ਹੀਦੀ ਗੁਰਪੁਰਬ ਤੇ।
ਓਕੇ।
ਤੇ ਉੱਥੇ ਨਹੀਂ ਗਏ ਤੇ ਆਂਹਦੇ ਮੈਂ ਪਹਿਲਾਂ ਪਾਪਾ ਜੀ ਦਾ ਪਤਾ ਕਰ ਲਵਾਂ।
ਓਕੇ, ਇਹਨਾਂ ਨੂੰ ਸ਼ੱਕ ਸੀ ਵੀ ਕਿਤੇ ਉਹ ਨਾ ਹੋਣ।
ਹਾਂਜੀ।
ਠੀਕ ਹੈ।
ਤੇ ਇਹ ਫਿਰ
ਇਹ 1 ਜੂਨ ਦੀ ਗੱਲ ਆ?
ਨਹੀਂ, 3 ਜੂਨ ਨੂੰ ਆਏ ਨਾ ਇਹ, 1 ਜੂਨ ਤੋਂ ਗੋਲੀ ਚੱਲੀ ਨਾ ਇੱਥੇ।
ਹਾਂਜੀ।
ਤੇ 2 ਨੂੰ ਅਖਬਾਰ 'ਚ ਆ ਗਿਆ।
ਠੀਕ ਹੈ।
3 ਨੂੰ ਗੁਰਪੁਰਬ ਸੀਗਾ। ਓਕੇ। ਤੇ ਜਾਣਾ ਸੀ ਹੁਸ਼ਿਆਰਪੁਰ ਸਮਾਗਮ ਤੇ ਇਹਨਾਂ ਨੇ ਅਖੰਡ ਕੀਰਤਨ ਜਥੇ ਦੇ।
ਅੱਛਾ ਜੀ।
ਤੇ ਇੱਥੇ ਆਏ ਤੇ ਇੰਦਰ ਸਿੰਘ ਕਿਰਪਾਨਾਂ ਵਾਲੇ ਹੈਗੇ ਆ।
ਠੀਕ ਹੈ।
ਉਹ ਨਾਲ ਹੀ ਕਿ ਦਰਬਾਰ ਸਾਹਿਬ ਦੇ ਪਤਾ ਕਰ ਆਈਏ। ਅੱਛਾ। ਸ਼ਹੀਦਾਂ ਵਾਲਾ ਰਸਤਾ ਜਿਹੜਾ ਉਹ ਖੁੱਲ੍ਹਾ ਸੀਗਾ।
ਅੱਛਾ ਜੀ।
ਜੇ ਇਕੱਠੇ ਚੱਲੇ ਤੇ ਬੀ ਡਿਵੀਜ਼ਨ ਲਾਗੇ ਆਏ ਤੇ ਅੱਗੋਂ ਸੰਤ ਮਿਲੇ ਕੋਈ। ਉਹਨਾਂ ਇੰਦਰ ਸਿੰਘ ਜੀ, ਸਾਨੂੰ ਕਿਰਪਾਨਾਂ ਦੇਈਆਂ, ਕਿਰਪਾਨਾਂ ਦੇ ਕੇ ਜਾਓ।
ਓਕੇ।
ਉਹ ਘਰ ਨੂੰ ਚਲੇ ਗਏ, ਇਹ ਅੰਦਰ ਚਲੇ ਗਏ ਹਰਿਮੰਦਰ ਸਾਹਿਬ।
ਅੱਛਾ।
ਕੀਰਤਨ ਕਰ ਲੈਂਦੇ ਸੀਗੇ।
ਅੱਛਾ, ਕੀਰਤਨ ਕਰਦੇ ਸੀ ਇਹ।
ਹਾਂਜੀ।
ਠੀਕ ਹੈ।
ਇੰਦਰ ਸਿੰਘ ਤੇ ਪਾਲਾ ਸਿੰਘ ਨਾਲ ਕੀਰਤਨ ਸਿੱਖਿਆ ਇਹਨਾਂ ਨੇ ਤਬਲਾ ਜੀ ਕੋਲ।
ਓਕੇ।
ਤੇ ਉਸ ਦਿਨ ਫਿਰ ਇਹ ਅੰਦਰ ਗਏ ਤੇ ਉੱਥੇ ਅਮਰਜੀਤ ਕੌਰ ਦੇ ਕਮਰੇ 'ਚ ਰਹੇ ਨੇ ਦਰਬਾਰ ਆਪਣਾ 3 ਤਰੀਕ ਨੂੰ।
ਅੱਛਾ ਜੀ।
4 ਤਰੀਕ ਨੂੰ ਅੰਦਰ ਚਲੇ ਗਏ ਹਰਿਮੰਦਰ ਸਾਹਿਬ। ਓਕੇ। ਗਿਆਨੀ ਪੂਰਨ ਸਿੰਘ ਨਾਲ ਮਗਰੇ ਹੀ।
ਠੀਕ।
ਤੇ 5 ਨੂੰ ਉੱਥੇ ਹੀ ਰਹੇ ਨੇ।
ਅੱਛਾ, ਸ੍ਰੀ ਦਰਬਾਰ ਸਾਹਿਬ ਦੇ ਅੰਦਰ ਚਲੇ ਗਏ ਸੀਗੇ?
ਹਾਂਜੀ, ਅੰਦਰ।
ਵਰ੍ਹਦੀ ਗੋਲੀ 'ਚ ਹੀ?
ਹਾਂਜੀ।
ਅੱਛਾ।
ਪਾਪਾ ਜੀ ਨੂੰ
ਤੇ ਅੰਦਰ ਕੀ ਕਰਦੇ ਸਨ ਇਹ ਦਰਬਾਰ ਸਾਹਿਬ ਦੇ ਅੰਦਰ?
ਨਹੀਂ, ਉੱਥੇ ਕੀਰਤਨ, ਹਰਿਮੰਦਰ ਸਾਹਿਬ।
ਅੱਛਾ, ਹਰਿਮੰਦਰ ਸਾਹਿਬ ਦੇ ਅੰਦਰ ਕੀਰਤਨ ਕਰ ਰਹੇ ਸੀਗੇ।
6 ਤਰੀਕ ਨੂੰ ਕੀਰਤਨ ਇਹਨਾਂ ਨੇ ਕੀਤਾ ਸੀਗਾ।
ਅੱਛਾ।
ਹਾਂਜੀ।
ਓਕੇ।
ਤੇ ਉਹ ਫਿਰ ਉੱਥੇ ਨਾ 5 ਤਰੀਕ ਰਾਤ ਨੂੰ ਸਿੰਘ ਕੋਈ ਆਇਆ, ਉਹਨੇ ਕਿਹਾ ਪਤਾ ਨਹੀਂ ਰਾਤ ਨੂੰ ਕੀ ਹੋ ਜਾਣਾ ਵਾ, ਤੇ ਸਾਰੇ ਸਰਾਂ ਚਲ ਜਾਓ।
ਅੱਛਾ।
ਪਾਪਾ ਜੀ ਸਰਾਂ ਚਲੇ ਗਏ, ਇਹ ਅੰਦਰ ਚਲੇ ਗਏ।
ਅੱਛਾ।
5 ਤਰੀਕ ਦੀ ਰਾਤ ਅੰਦਰ ਰਹੇ ਆ ਹਰਿਮੰਦਰ ਸਾਹਿਬ।
ਦਰਬਾਰ ਸਾਹਿਬ ਦੇ ਅੰਦਰ ਹੀ ਰਹੇ ਆ?
ਹਾਂਜੀ।
ਅੱਛਾ।
ਤੇ 6 ਤਰੀਕ ਨੂੰ ਜਿਹੜਾ ਆਸਾ ਦੀ ਵਾਰ ਰਾਗੀ ਸੀਗਾ, ਹਾਂਜੀ, ਉਹ ਚਲੇ ਗਿਆ। ਅੱਛਾ। ਤੇ ਬਲਾਵਲ ਚੌਂਕੀ ਵਾਲਾ ਆਇਆ ਨਹੀਂ ਸੀ। ਅੱਛਾ। ਫਿਰ ਕੀਰਤਨ ਆਰੰਭ ਕਰਤਾ। ਅੱਛਾ। ਨਾਲ ਹੈਗੇ ਸੀ ਗੁਰਦਿਆਲ ਸਿੰਘ ਜੋੜੇ ਫਾਟਕ ਵਾਲੇ। ਅੱਛਾ। ਤੇ ਇਹਨਾਂ ਨੂੰ ਕੀਰਤਨ ਕਰਦਿਆਂ ਗੋਲੀ ਵੱਜੀ ਇਹਨਾਂ ਨੂੰ।
ਅੱਛਾ, ਮਤਲਬ ਬਾਹਰ ਗੋਲੀ ਚੱਲ ਰਹੀ ਆ, ਹਾਂਜੀ।
ਚੌਂਕੜੀ ਵੱਜੀ ਤੇ।
ਫੌਜ ਪੂਰਾ ਉਦੋਂ ਤੱਕ 6 ਜੂਨ ਤੱਕ ਤੇ ਪੂਰਾ ਮਤਲਬ ਗਹਿ ਗੱਚ ਚੱਲ ਰਿਹਾ ਸੀ।
ਹਾਂਜੀ।
ਤੇ ਇਹ ਅੰਦਰ ਕੀਰਤਨ ਕਰ ਰਹੇ ਸੀ।
ਹਾਂਜੀ।
ਵਾਹ, ਧੰਨ ਨੇ ਗੁਰੂ ਤੇ ਧੰਨ ਗੁਰੂ ਦੇ ਸਿੱਖ।
ਇੱਕ ਘੰਟਾ ਘਰ ਬਾਅਦ ਦਰਵਾਜ਼ਾ ਪਾੜ ਕੇ ਗੋਲੀ ਆਈ ਅੰਦਰ।
ਅੱਛਾ।
ਇਹ ਪੱਟ ਚੋਂ ਲੰਘ ਕੇ ਤੇ ਇੱਥੇ ਪਿੰਨੀ ਚੜ੍ਹ ਗਈ ਹੈ।
ਅੱਛਾ, ਪੱਟ ਚੋਂ ਦੀ ਲੰਘ ਕੇ ਤੇ ਅੱਗੇ ਪਿੰਨੀ 'ਚ ਫਸ ਗਈ, ਠੀਕ ਹੈ।
ਹਾਂਜੀ।
ਉੱਥੇ ਤੇ ਖੂਨ ਹੋ ਗਿਆ ਹੋਣਾ ਕੀਰਤਨ ਕਰਦਿਆਂ, ਖੂਨੋ ਖੂਨ।
ਉਹ ਫਿਰ ਗੁਰਦਿਆਲ ਸਿੰਘ ਹੈਗੇ ਜੋੜੇ ਫਾਟਕ ਵਾਲੇ।
ਹਾਂਜੀ।
ਉਹਨਾਂ ਨੇ ਇਹਨਾਂ ਦੀ ਪੱਗ ਲੈ ਕੇ ਤੇ ਫਿਰ ਪੱਟੀ ਬੰਨ੍ਹੀ ਦੋਵਾਂ ਲੱਤਾਂ ਤੇ। ਅੱਛਾ। ਉਹਨਾਂ ਕੋਲ ਫੌਜ 'ਚ ਰਹੇ ਸੀ ਤੇ ਉਹਨਾਂ ਨੂੰ ਪਤਾ ਸੀ, ਗੋਲੀ ਕੱਢੀ ਉਹਨਾਂ ਨੇ।
ਅੱਛਾ, ਗੋਲੀ ਕੱਢ ਤੀ।
ਹਾਂਜੀ।
ਅੱਛਾ।
ਤੇ ਉੱਥੇ ਹੀ ਰਹੇ ਜਿਉਂ 8 ਵਜੇ ਤੋਂ ਲੈ ਕੇ ਸ਼ਾਮ ਤੱਕ।
ਠੀਕ ਹੈ।
ਤੇ ਜਿਉਂ 3:45 ਗਿਆਨੀ ਪੂਰਨ ਸਿੰਘ ਬਾਹਰ ਆਏ ਆ।
ਅੱਛਾ ਜੀ।
ਤੇ ਉਹਨਾਂ ਨੇ, ਫੌਜ ਨੇ ਐਲਾਨ ਕਰਤਾ ਵੀ ਗੋਲੀ ਨਹੀਂ ਚਲਾਏਗਾ ਕੋਈ।
ਅੱਛਾ।
ਇਹ 17-18 ਸਿੰਘ ਸੀਗੇ। ਅੱਛਾ। ਉਹ ਬਾਹਰ ਆ ਗਏ ਤੇ ਇਹ ਅੰਦਰ ਸੀਗੇ। ਅੱਛਾ। ਇਹ ਆ ਨਹੀਂ ਸਕਦੇ।
ਕਿਉਂਕਿ ਇਹ ਜ਼ਖਮੀ ਸੀਗੇ।
ਹਾਂ।
ਠੀਕ ਹੈ।
ਇਹ ਉੱਠੇ ਤੇ ਜ਼ਖਮੀ ਤੇ ਡਿੱਗ ਪਏ।
ਅੱਛਾ।
ਇੱਕ ਜੋੜੀ ਵਾਲਾ ਸਿੰਘ ਸੀਗਾ, ਉਹ ਕਹਿੰਦਾ ਵੀ ਮੈਂ ਆਵਾਜ਼ ਸੁਣੀ ਸੀਗੀ, ਇਹ ਅਖੰਡ ਕੀਰਤਨੀ ਜਥੇ ਦੇ ਸਿੰਘ ਆ।
ਅੱਛਾ, ਇਹ ਭਾਈ ਅਵਤਾਰ ਸਿੰਘ ਜੀ ਅਖੰਡ ਕੀਰਤਨੀ ਜਥੇ ਦੇ ਨਾਲ ਸੰਬੰਧਿਤ ਸੀ।
ਹਾਂਜੀ।
ਠੀਕ ਆ।
ਕਹਿੰਦੇ ਵੀ ਤੈਨੂੰ ਕਿੱਦਾਂ ਪਤਾ ਲੱਗਾ?
ਹਾਂ।
ਕਹਿੰਦਾ ਜੀ ਉਹ ਡਿੱਗੇ ਸੀ ਤੇ ਉਹਦਾ ਕੜਾ ਜਿਹੜਾ ਫਰਸ਼ ਤੇ ਵੱਜਿਆ ਸੀ ਤੇ ਕੜਾ ਸਰਬ ਲੋਹ ਦਾ ਸੀਗਾ।
ਅੱਛਾ ਜੀ, ਠੀਕ ਹੈ।
ਤੇ ਗਿਆਨੀ ਪੂਰਨ ਸਿੰਘ ਫਿਰ ਬਾਹਰ ਆ ਗਏ। ਤੇ ਉਹਨਾਂ ਆਖਿਆ ਵੀ ਸਾਡਾ ਸਿੰਘ ਅੰਦਰ ਆ।
ਸਰਬ ਲੋਹੇ ਦਾ ਕੜਾ ਤੇ ਟਕਸਾਲੀ ਸਿੰਘ ਵੀ ਪਾਉਂਦੇ ਹੀ ਨੇ।
ਉਦੋਂ ਘੱਟ ਹੀ ਪਾਉਂਦੇ ਸੀਗੇ।
ਉਦੋਂ ਘੱਟ ਪਾਉਂਦੇ ਸੀ?
ਹਾਂ।
ਅੱਛਾ, ਠੀਕ ਹੈ।
ਤੇ ਉਹਨਾਂ ਆਖਿਆ ਵੀ ਸਾਡਾ ਸਿੰਘ ਅੰਦਰ ਹੈਗਾ ਇੱਕ, ਉਹਨੂੰ ਲਿਆਉਣ ਦਾ ਕੋਈ ਇੰਤਜ਼ਾਮ। ਕਹਿੰਦੇ ਤੁਸੀਂ ਪਹਿਲਾਂ ਨਹਾ ਧੋ ਕੇ ਆਓ, ਹਾਂਜੀ। ਫਰੈਸ਼ ਹੋ ਕੇ, ਹਾਂਜੀ। ਫੇਰ ਜਾਣੇ ਉੱਧਰ।
ਓਕੇ।
ਤੇ ਜਿਸ ਵੇਲੇ ਅੰਦਰ ਗਏ ਨੇ, ਤੇ ਇਹ ਹਰ ਕੀ ਪੌੜੀ ਵਾਲੇ ਪਾਸੇ ਢੋਅ ਲਾ ਕੇ ਬੈਠੇ ਹੋਏ ਸੀਗੇ।
ਹਰ ਕੀ ਪੌੜੀ ਵਾਲੇ ਪਾਸੇ ਪਿਛਾਂਹ ਹੋ ਗਏ ਥੋੜ੍ਹੇ ਇੱਧਰ, ਹਾਂਜੀ। ਦਰਬਾਰ ਸਾਹਿਬ ਦੀ ਹਦੂਦ ਦੇ ਅੰਦਰ ਹੀ।
ਹਾਂਜੀ।
ਠੀਕ ਹੈ।
ਇਹ ਗਿਆਨੀ ਪੂਰਨ ਸਿੰਘ ਦੱਸਿਆ ਵੀ ਜਦੋਂ ਪਿਆਸ ਲੱਗਦੀ ਸੀ ਨਾ, ਹਾਂ। ਇਹ ਕਹਿੰਦੇ ਸੀ ਵੀ ਜ਼ਖਮੀ ਆ, ਮੈਨੂੰ ਬੁੱਲ੍ਹ ਗਿੱਲੇ ਕਰੋ, ਕਿ ਬਾਥਰੂਮ ਨਾ ਆਵੇ।
ਹਾਂ, ਪਾਣੀ ਵੀ ਨਹੀਂ ਸੀ ਪੀਂਦੇ, ਵਾਹ।
ਹਾਂ।
ਧੰਨ ਗੁਰੂ ਦੇ ਸਿੱਖ, ਧੰਨ ਧੰਨ ਗੁਰੂ ਰਾਮਦਾਸ ਸੱਚੇ
ਗਿਆਨੀ ਪੂਰਨ ਸਿੰਘ ਨੇ ਉੱਥੋਂ ਬਾਬਾ ਜੀ ਥੋੜ੍ਹੀ ਚਾਦਰਾਂ ਲੈ ਕੇ
ਵੀ ਜ਼ਖਮੀ ਹਾਲਤ ਦੇ ਵਿੱਚ ਜੇ ਮੈਂ ਜ਼ਿਆਦਾ ਪਾਣੀ ਪੀਤਾ ਤੇ ਬਾਥਰੂਮ ਤੱਕ ਜਾਇਆ ਨਹੀਂ ਜਾਣਾ।
ਰਸਤਾ ਹੀ ਕੋਈ ਨਹੀਂ, ਬਾਹਰ ਗੋਲੀ ਚੱਲਦੀ।
ਬਾਹਰ ਤੇ ਗੋਲੀ ਚੱਲਣ ਡਈ ਸੀ, ਮੀਂਹ ਵਰਨ ਡਿਆ ਸੀ ਗੋਲੀ ਦਾ।
ਹਾਂਜੀ।
ਬਿਲਕੁਲ ਠੀਕ ਹੈ।
ਤੇ ਵਾਹ। ਫਿਰ ਰਾਤੀਂ ਸ਼ਾਮੀਂ 8 ਵਜੇ ਗਏ ਅੰਦਰ।
ਠੀਕ ਹੈ।
ਗਿਆਨੀ ਪੂਰਨ ਸਿੰਘ।
ਠੀਕ ਹੈ ਜੀ।
ਨਾਲ ਫੌਜ ਦੇ ਬੰਦੇ ਗਏ।
ਠੀਕ ਹੈ ਜੀ।
ਉਹ ਕਹਿੰਦੇ ਜੀ ਗੋਲੀ ਬੜੀ ਚੱਲੀ ਇੱਥੇ।
ਠੀਕ ਹੈ।
ਉਹ ਕਹਿੰਦੇ ਅੰਦਰ ਗੋਲੀ ਚੱਲੀ ਕੋਈ ਨਹੀਂ।
ਅੱਛਾ।
ਉਹਨੇ ਆਖਿਆ ਗਲੀਚਾ ਚੁੱਕ ਕੇ ਵੇਖਿਆ। ਤੇ ਗਿਆਨੀ ਪੂਰਨ ਸਿੰਘ ਕਿਹਾ ਵੀ ਦੱਸੋ, ਪਿੱਛੇ ਗੋਲੀਆਂ ਚੱਲਦੀਆਂ, ਉੱਥੇ ਢੇਰ ਲੱਗੇ ਹੋਣੇ ਖੋਖਿਆਂ ਦੇ।
ਹਾਂਜੀ।
ਇੱਥੇ ਇੱਕ ਖੋਖਾ ਨਹੀਂ ਮਿਲਿਆ।
تے فیر ایہدے کول آئے، ویر جی کول۔
ٹھیک اے۔
اوہ ویکھیا وی ڈھول آئے تے ہر کی پوڑی دے پاسے بیٹھے ہوئے۔
ਓਕੇ۔
جس ویلے ہلایا اوہناں نوں تے چڑھائی کر چکے سیگے۔
واہ، ایڈے پوتر ستھان دے اتے آخری ساہ لیا بھائی اوتار سنگھ ہوناں نے، بڑی وڈی خوش قسمتی والی گل اے۔
فیر اپنا گیانی پورن سنگھ چادرا لے کے بابا جی تھلوں، اوہ چ لپیٹ کے کہندے وی لاش اسیں
اکال کوڑ پرچار تے فوج نے بہت اودوں کیتا جدوں دربار صاحب تے حملہ کیتا۔ کئی طرح دیاں گلاں اوہ کرن یوگ ای نہیں جیہڑیاں اوہ کردے رہے نیں وی دربار صاحب دے اندروں ساڈے تے فائرنگ ہو رہی آ، اسیں تاں ایدھر نوں کیتی آ۔ تے اودوں کہہ رہے سی وی نہیں جی، دربار صاحب ول نوں کدی کوئی فائرنگ نہیں ہوئی یا اوتھے فائرنگ نہیں ہوئی۔ ویکھو، اوہناں نہیں کجھ ویکھیا جدوں گولی چلی آ۔ تے ایہہ گل دا ثبوت شہید بھائی اوتار سنگھ دی شہادت کہ دربار صاحب والے پاسے نوں وی اندھا دھند گولی چلی آ تے تاں ای اوہ اندر شہید ہوئے نیں۔ نہیں تے بس ایہہ بہانہ وی اندروں گولی آ رہی سی، اوتھے تے سنگھ ای کوئی نہیں سیگا۔ نالے اوہ گل جیہڑی دسی آ گیانی پورن سنگھ جی نے وی ایتھے جیہڑے اوہ کھول نیں اوہناں دے ڈھیر نہ لگے ہوندے جے ایتھوں گولیاں چلدیاں ہوندیاں تے۔ پر ویکھو، دشمن بات کرے انہونی، اوہ ہمیشہ، بڑی پرانی کہاوت آ تے اوہ اج تک چل رہی آ۔
ایہہ 78 وچ وی گئے سی فوجا سنگھ نال۔ ہاں جی۔ نرنکاری کانڈ چ۔
اچھا، نرنکاری کانڈ ویلے وی نال ای سن؟
ہاں جی۔
جتھیدار فوجا سنگھ دے نال سن ایہہ؟
ہاں جی۔
ٹھیک اے۔
اوتھے گیانی موہن سنگھ ہیگے ٹکسالی۔
ٹھیک اے۔
اوہناں نوں وی ایہناں نے پٹ پُٹ وجائی تے دستاراں کمر کھول ای بنھیا سیگا۔
اوکے۔
تے اودوں توں بعد جدوں دکان تے جانا، شبد ایہو ای پڑھنا، "موہ مرنا کے چائے مرو تو ہر کے دوار۔"
واہ، اوہ گل پوری وی ہوئی فیر۔ ستگرو جی نے اوہ شبد اوہناں دا، جس طرح ہردے چوں نکلی گل ستگرو جی تک پہنچی۔ ہاں جی۔ "موہے مرنے کا چاؤ ہے، مرو تو ہر کے دوار۔" بہت وڈی گل، بہت وڈی گل۔ تے اوہناں گربانی دے شبداں دے نال نبھ جانا، ایہہ ہاری ساری دے حصے نہیں آیا، ایہہ گرو دے سکھاں دے حصے آیا، ستگرو دے پیاریاں دے حصے آیا۔ تے اج کل کنے بھرا جے تسیں؟
اکلا ای آں میں، دوویں بھرا۔
دو بھرا سو، اک شہید ہو گیا۔
ہاں جی۔
تے پنڈ پارووال آ۔
ہاں جی۔
تے زمین جائیداد کوئی؟
نہیں، زمین جائیداد کوئی۔
زمین ہے نہیں؟ جٹ زمیندار پریوار جے؟
نہیں، اروڑے۔
اروڑے سکھ جے؟
ہاں جی۔
بڑی ودھیا گل، کوئی گل نہیں۔
زمین ہوندی سی، 88، 64 دے وچ زمین ویچی ایہناں نے۔
اچھا، زمین ویچ تی، پر تہاڈے بزرگاں نے ویچ تی۔
ہاں۔
تے فیر جیون نرباہ لئی کی کاروبار کردے سو؟
دکان دی۔
دکانداری سی۔ کاہدی دکان سی؟
کپڑے دی۔
کپڑے دی۔ ہن وی کپڑے دی دکان ای کردے او؟
ہاں جی۔
کتھے اج کل رہ رہے او؟
Celebration enclave.
Celebration enclave, ایہہ کتھے جے؟
ترن تارن روڈ۔
ترن تارن روڈ تے۔
پل لنگھ کے۔
ٹھیک اے جی۔
تے دکان ہیگی آ مندر بازار چ، سلطان روڈ تے۔
ٹھیک اے۔ کداں دکان دا کم کار ٹھیک اے؟
دکان دا وی اپنے کول راس نہیں ہیگی۔
راس نہیں ہیگی۔
ہاں جی۔
کوئی نہیں، ستگرو کرپا کرن گے۔
ਮਕਾਨ ਵੀ ਕਿਰਾਏ ਤੇ ਆ।
ਮਕਾਨ ਕਿਰਾਏ ਤੇ ਆ। ਜਗ੍ਹਾ ਜੁਗਾ ਹੈਗੀ ਕੋਈ ਲਈ ਥੋੜ੍ਹੀ ਬਹੁਤੀ?
ਨਹੀਂ, ਉਹ ਕੋਸ਼ਿਸ਼ ਕਰ ਰਹੇ ਆ, ਉਹਨਾਂ ਅਜੇ ਹਿਸਾਬ ਨਹੀਂ ਬਣਦਾ ਪਿਆ।
ਸਾਧ ਸੰਗਤ ਜੀ, ਭਾਈ ਸਰਬਜੀਤ ਸਿੰਘ ਦਾ ਨੰਬਰ ਆ ਜੀ 80544 09595, 8054409595। ਇਹ ਇਹਨਾਂ ਦਾ ਨੰਬਰ ਜੇ ਤੇ ਸਕਰੀਨ ਦੇ ਥੱਲੇ ਤੁਸੀਂ ਚੱਲਦਾ ਵੇਖ ਰਹੇ ਹੋ। ਤੇ ਕਿੰਨੇ ਬੱਚੇ ਨੇ ਤੁਹਾਡੇ?
ਮੇਰੇ ਪੰਜ ਬੱਚੇ।
ਪੰਜ ਬੱਚੇ ਆ। ਕਿੰਨੀਆਂ ਬੇਟੀਆਂ ਤੇ ਕਿੰਨੇ ਬੇਟੇ?
ਤਿੰਨ ਬੇਟੀਆਂ।
ਤਿੰਨ ਬੇਟੀਆਂ ਵਿਆਹਤੀਆਂ?
ਹਾਂਜੀ।
ਤੇ ਦੋ ਬੇਟੇ ਆ?
ਹਾਂਜੀ।
ਬੇਟੇ ਕੋ ਕਰਦੇ ਫਿਰ ਦੁਕਾਨਦਾਰੀ 'ਚ ਹੀ ਹੱਥ ਵਟਾਉਂਦੇ ਆ?
ਨਹੀਂ, ਵੱਡਾ ਬੇਟਾ ਵੱਖਰਾ ਹੈ, ਛੋਟਾ ਨਾਲ ਹੈ।
ਛੋਟਾ ਤੁਹਾਡੇ ਨਾਲ ਆ। ਹਾਂਜੀ। ਚਲੋ, ਸਤਿਗੁਰੂ ਕਿਰਪਾ ਕਰਨਗੇ। ਤੇ ਅੱਜ ਸਾਡੇ ਕੋਲ ਕੁਝ ਸੇਵਾ ਆਈ ਸੀ ਗੁਰੂ ਕੀਆਂ ਲਾਡਲੀਆਂ ਫੌਜਾਂ ਵੱਲੋਂ, ਵਿਦੇਸ਼ਾਂ 'ਚ ਬੈਠੇ ਕੋਈ ਗੁਰਮੁਖ ਪਿਆਰੇ ਨੇ।
ਹਾਂਜੀ।
ਸਤਿਗੁਰੂ ਉਹਨਾਂ ਦਾ ਨਾਂ ਜਾਣਦਾ, ਕਹਿੰਦੇ ਵੀ ਸਾਡੇ ਵੱਲੋਂ ਗੁਰੂ ਕੀਆਂ ਲਾਡਲੀਆਂ ਫੌਜਾਂ ਹੀ ਬੋਲਣਾ।
ਠੀਕ ਹੈ।
ਤੇ ਉਹਨਾਂ ਵੱਲੋਂ ਭੇਜੀ ਸੇਵਾ ਦੇ ਵਿੱਚੋਂ ਅੱਜ ਅਸੀਂ ਤੁਹਾਨੂੰ 1 ਲੱਖ ਰੁਪਈਏ ਦੀ ਸੇਵਾ, ਵੀ ਤੁਸੀਂ ਆਪਣੀ ਦੁਕਾਨ ਦਾ ਥੋੜ੍ਹਾ ਜਿਹਾ ਕੰਮ ਵਧਾ ਸਕੋ ਤੇ ਬਿਹਤਰ ਤਰੀਕੇ ਨਾਲ ਕਰ ਸਕੋ।
ਠੀਕ।
ਤੇ ਬਾਕੀ ਸਾਧ ਸੰਗਤ ਜੀ, ਨੰਬਰ ਤੁਹਾਡੇ ਨਾਲ ਸਾਂਝਾ ਕਰਤਾ, ਕੋਈ ਓਹਲਾ ਤੇ ਕੋਈ ਵਿਚੋਲਾ ਵਿੱਚ ਪਾਉਣ ਦੀ ਲੋੜ ਨਹੀਂ। ਬਹੁਤ ਸਾਰੇ ਲੋਕ ਨੇ ਗਲਤਫਹਿਮੀਆਂ ਪਾ ਕੇ ਸ਼ਹੀਦ ਪਰਿਵਾਰਾਂ ਦੀ ਸੇਵਾ ਦੇ ਵਿੱਚ ਵਿਘਨ ਬਣਨ ਦਾ ਯਤਨ ਕਰਦੇ ਰਹਿੰਦੇ ਆ, ਹਮੇਸ਼ਾ ਕਰਦੇ ਰਹੇ ਆ ਤੇ ਕਰਦੇ ਰਹਿਣਗੇ। ਪਰ ਤੁਸੀਂ ਬਸ ਇਸ ਗੱਲ ਦਾ ਖਿਆਲ ਰੱਖੋ ਵੀ ਜੋ ਸਾਡੇ ਕੋਲ ਆਇਆ ਸੀ, ਅਸੀਂ ਸ਼ਹੀਦ ਪਰਿਵਾਰ ਤੱਕ ਪਹੁੰਚਾ ਤਾ। ਜੋ ਤੁਸੀਂ ਕਰਨਾ ਚਾਹੁੰਦੇ ਹੋ, ਨੰਬਰ ਸਿੱਧਾ ਦਿੱਤਾ, ਕੋਈ ਓਹਲਾ ਤੇ ਕੋਈ ਵਿਚੋਲਾ ਨਹੀਂ ਵਿੱਚ। ਸਾਧ ਸੰਗਤ ਜੀ, ਇੱਕ ਹੋਰ ਨੰਬਰ ਇਹਨਾਂ ਦਾ ਸਾਂਝਾ ਕਰਨ ਜਾ ਰਹੇ, ਕਹਿੰਦੇ ਜਿਹਦੇ ਤੇ WhatsApp ਚੱਲਦਾ, ਉਹ ਨੰਬਰ ਆ ਜੀ 9803538302, 9803538302। ਇਹ ਇਹਨਾਂ ਦਾ ਫੋਨ ਨੰਬਰ ਹੈ ਜੀ, ਇਸ ਨੰਬਰ ਦੇ ਉੱਤੇ WhatsApp ਵੀ ਕਰ ਲਿਓ। ਭਾਈ ਸਰਬਜੀਤ ਸਿੰਘ ਜੀ, ਗੁਰੂ ਕੀਆਂ ਲਾਡਲੀਆਂ ਫੌਜਾਂ ਵੱਲੋਂ ਭੇਜੀ ਸੇਵਾ ਦੇ ਵਿੱਚੋਂ ਅੱਜ 1 ਲੱਖ ਰੁਪਈਆ ਅਸੀਂ ਆਪ ਜੀ ਦੇ ਸਪੁਰਦ ਕਰ ਰਹੇ ਹਾਂ। ਤੁਸੀਂ ਇਹਦੇ ਨਾਲ ਆਪਣਾ ਕਾਰੋਬਾਰ ਵਧਾਓ, ਕਾਰੋਬਾਰ ਵਧਾ ਕੇ ਆਮਦਨ ਵਧੇਗੀ, ਫਿਰ ਘਰ ਵੀ ਬਣੇਗਾ। ਹਾਂਜੀ। ਜਦੋਂ ਘਰ ਦਾ ਕੋਈ ਸਿਲਸਿਲਾ ਸ਼ੁਰੂ ਕਰੋਗੇ, ਫੇਰ ਸੰਗਤ ਨੂੰ ਅਰਜ਼ ਬੇਨਤੀ ਕਰਾਂਗੇ। ਸਾਧ ਸੰਗਤ ਜੀ, ਏਡੇ ਮਹਾਨ ਸ਼ਹੀਦ ਪਰਿਵਾਰ ਦੇ ਵਿੱਚੋਂ ਨੇ ਔਰ ਅੱਜ ਰੋਟੀ ਮਸਲਾ ਬਣੀ ਪਈ ਆ, ਆਪਣੀ ਛੱਤ ਵੀ ਨਹੀਂ, ਕਿਰਾਏ ਤੇ ਰਹਿ ਰਹੇ ਆ। ਤੇ ਸਾਧ ਸੰਗਤ ਜੀ, ਬੜੀ ਤੁਸੀਂ ਕਿਰਪਾ ਕਰਦੇ ਹੋ, ਸਾਡੇ ਤੇ ਭਰੋਸਾ ਕਰਕੇ ਹਮੇਸ਼ਾ ਇਹਨਾਂ ਪਰਿਵਾਰਾਂ ਦੀ ਤੁਸੀਂ ਬਹੁਤ ਸੇਵਾ ਕੀਤੀ ਆ। ਹੁਣ ਵੀ ਜਿੰਨੀ ਵੱਧ ਤੋਂ ਵੱਧ ਕਰ ਸਕਦੇ ਹੋ, ਜ਼ਰੂਰ ਕਰਿਓ, ਕਿਉਂਕਿ ਪਰਿਵਾਰ ਲੋੜਵੰਦ ਆ ਤੇ ਵੱਡੀ ਕੁਰਬਾਨੀ ਆ ਤੇ ਜ਼ਰੂਰ ਆਪਾਂ ਖਿਆਲ ਰੱਖਣਾ। ਅੱਛਾ, ਕਦੀ ਕਿਸੇ ਜਥੇਬੰਦੀ ਵੱਲੋਂ, ਕਦੀ ਕਿਸੇ ਸੰਸਥਾ ਵੱਲੋਂ, ਕਦੀ ਕਿਸੇ ਵਿਅਕਤੀ ਵੱਲੋਂ, ਕਦੀ ਸ਼ਹੀਦ ਪਰਿਵਾਰ ਹੋਣ ਦੇ ਨਾਤੇ ਕਿਤੇ ਸੇਵਾ ਮਿਲੀ ਹੋਏ ਤੇ ਜ਼ਰੂਰ ਜ਼ਿਕਰ ਕਰਿਓ, ਸਾਰੀ ਦੁਨੀਆ ਦੀ ਸੰਗਤ ਸੁਣ ਰਹੀ ਆ।
ਸੰਦੀਪ ਕੌਰ ਨੇ ਦਿੱਤਾ ਸੀ।
ਹਾਂਜੀ?
ਸੰਦੀਪ ਕੌਰ ਨੇ।
ਬੀਬੀ ਸੰਦੀਪ ਕੌਰ ਨੇ?
ਹਾਂਜੀ।
ਉਹਨਾਂ ਵੱਲੋਂ ਸੇਵਾ ਤੁਹਾਨੂੰ ਮਿਲਦੀ ਰਹੀ ਆ?
ਹਾਂਜੀ।
ਬਹੁਤ ਵਧੀਆ ਗੱਲ ਹੈ ਜੀ, ਬੜੀ ਸੇਵਾ ਕਰਦੇ ਆ ਉਹ ਵੀ। ਹਾਂਜੀ।
ਤੇ ਇੱਕ ਵਾਰੀ ਉਹਨੇ ਦਿੱਤੇ ਸੀ, ਕੀ ਨਾਂ ਦਾ, ਰਣਜੀਤ ਸਿੰਘ।
ਰਣਜੀਤ ਸਿੰਘ ਦਮਦਮੀ।
ਹਾਂਜੀ।
ਭਾਈ ਰਣਜੀਤ ਸਿੰਘ ਦਮਦਮੀ, ਉਹ ਵੀ ਸੇਵਾ ਕਰਦੇ ਨੇ। ਹਾਂਜੀ। ਬਹੁਤ ਚੰਗੀ ਗੱਲ ਹੈ ਜੀ, ਬਹੁਤ ਧੰਨਵਾਦ ਉਹਨਾਂ ਦਾ। ਜਿਹੜੇ ਵੀ ਗੁਰਮੁਖ ਪਿਆਰੇ ਉਹਨਾਂ ਨਾਲ ਜੁੜੇ ਹੋਏ ਆ, ਜਿਨ੍ਹਾਂ ਦੀ ਸੇਵਾ ਉਹਨਾਂ ਦੇ ਰਾਹੀਂ ਜਾਂਦੀ ਆ, ਅਸੀਂ ਉਹਨਾਂ ਦੇ ਵੀ ਬੇਹੱਦ ਸ਼ੁਕਰਗੁਜ਼ਾਰ ਹਾਂ ਜੀ। ਬਹੁਤ ਮਿਹਰਬਾਨੀ, ਜਿਉਂਦੇ ਵਸਦੇ ਰਹੋ ਤੇ ਕੋਸ਼ਿਸ਼ ਕਰੋ ਸਾਧ ਸੰਗਤ ਜੀ, ਨੰਬਰ ਤੁਹਾਡੇ ਨਾਲ ਅਸੀਂ ਸਕਰੀਨ ਤੇ ਸਾਂਝੇ ਕਰ ਦਿੱਤੇ ਆ, ਇਹਨਾਂ ਨੰਬਰਾਂ ਦੇ ਉੱਤੇ ਕਾਲ ਕਰਨੀ ਆ ਤੇ ਪਰਿਵਾਰ ਦੀ ਵੱਧ ਤੋਂ ਵੱਧ ਸੇਵਾ ਕਰਨ, ਕਿਉਂਕਿ ਦੁਕਾਨ ਦਾ ਕਾਰੋਬਾਰ ਵੀ ਸੈੱਟ ਕਰਨਾ ਤੇ ਕੋਸ਼ਿਸ਼ ਕਰ ਰਹੇ ਆ ਵੀ ਘਰ ਵੀ ਆਪਣਾ ਬਣ ਜੇ। ਤੇ ਸਤਿਗੁਰੂ ਕਿਰਪਾ ਕਰਨਗੇ। ਹੋਰ ਕੋਈ ਗੱਲ ਭਾਈ ਸਾਹਿਬ ਦੇ ਜੀਵਨ ਦੇ ਮੁਤੱਲਕ ਕੋਈ ਯਾਦ ਆਉਂਦੀ ਜੇ?
ਗੱਲਾਂ ਤਾਂ ਬਥੇਰੀਆਂ ਈ ਨੇ। ਉਹ ਨਾ ਸਾਡੇ ਉਹ ਨੌਕਰ ਰੱਖਿਆ ਸੀਗਾ। ਹਾਂਜੀ। ਉਹਦੇ ਹਰਨੀਆਂ ਹੋ ਗਈਆਂ ਨੂੰ।
ਹਰਨੀਆਂ ਹੋ ਗਈਆਂ, ਅੱਛਾ।
ਉਹਦਾ ਵੀ ਇਲਾਜ ਫ੍ਰੀ ਕਰਾਇਆ ਉਹਨਾਂ ਨੇ।
ਤੁਹਾਡੇ ਭਾਈ ਸਾਹਿਬ ਨੇ?
ਹਾਂਜੀ।
ਠੀਕ ਗੱਲ ਹੈ ਜੀ। ਚਲੋ, ਮਤਲਬ ਬੜੇ ਪਰਉਪਕਾਰੀ ਸੁਭਾਅ ਦੇ ਸੀਗੇ।
ਹਾਂਜੀ।
ਠੀਕ ਗੱਲ ਹੈ। ਗੁਰੂ ਦੇ ਸਿੱਖ ਇਸ ਤਰ੍ਹਾਂ ਦੇ ਹੁੰਦੇ ਆ। ਹਾਂਜੀ, ਤੇ ਬੜੀ ਮਿਹਰਬਾਨੀ ਹੈ ਜੀ, ਸਤਿਗੁਰੂ ਕਿਰਪਾ ਕਰਨਗੇ। ਨਾਲੇ ਜਿਹੜੇ ਗੁਰੂ ਦੇ ਚਰਨਾਂ ਦੇ ਵਿੱਚ ਜਾ ਬਿਰਾਜੇ ਨੇ, ਉਹ ਤੇ ਫਿਰ ਗੁਰੂ ਦੇ ਪਿਆਰੇ ਹੀ ਆ। ਹਾਂਜੀ।
ਜਦੋਂ ਨੌਵੀਂ 'ਚ ਜਾਂਦੇ ਸੀ ਸਕੂਲ, ਹਾਂਜੀ। ਫਤਿਹਗੜ੍ਹ ਚੂੜੀਆਂ।
ਅੱਛਾ ਜੀ।
ਤੇ ਘਰ ਬਾਬਾ ਜੀ ਦਾ ਪ੍ਰਕਾਸ਼ ਕਰਕੇ ਜਾਂਦੇ ਸੀਗੇ।
ਅੱਛਾ, ਘਰ ਹੀ ਮਹਾਰਾਜ ਦਾ ਪ੍ਰਕਾਸ਼ ਕੀਤਾ ਸੀਗਾ।
ਪਾਕਿਸਤਾਨ ਤੋਂ ਪਹਿਲਾਂ ਦਾ ਸਾਡੇ ਘਰ ਹੈ।
ਵੈਰੀ ਗੁੱਡ। ਅੱਜ ਵੀ ਆ?
ਅੱਜ ਵੀ ਹੈਗਾ।
ਵਾਹ, ਬਹੁਤ ਚੰਗੀ ਗੱਲ ਹੈ, ਬਹੁਤ ਚੰਗੀ ਗੱਲ। ਬੜੀ ਔਖੀ ਸੇਵਾ ਸੰਭਾਲ ਹੁੰਦੀ ਘਰ 'ਚ ਮਹਾਰਾਜ ਦਾ ਸਰੂਪ। ਹਾਂਜੀ। ਤੇ ਚਲੋ ਤੁਸੀਂ ਸਾਰਾ ਪਰਿਵਾਰ ਹੀ ਅਖੰਡ ਕੀਰਤਨੀ ਜਥੇ ਨਾਲ ਜੁੜੇ ਜੇ?
ਹਾਂਜੀ।
ਚਲੋ ਸਤਿਗੁਰੂ ਕਿਰਪਾ ਕਰਨਗੇ। ਸਾਡੇ ਲਈ ਵੀ ਅਰਦਾਸ ਕਰਿਓ ਵੀ ਸਤਿਗੁਰੂ ਸੱਚੇ ਪਾਤਸ਼ਾਹ ਕਿਰਪਾ ਕਰਕੇ ਆਪ ਜੀ ਵਰਗੇ ਸ਼ਹੀਦ ਪਰਿਵਾਰਾਂ ਦੀ, ਲੋੜਵੰਦ ਪਰਿਵਾਰਾਂ ਦੀ ਸੇਵਾ ਲਈ ਜਾਣ। ਹਾਂਜੀ।
ਅਸੀਂ ਸੇਵਾ ਕਰਨ ਡਏ ਤੇ।
ਹਾਂਜੀ, ਲੋਕੀ ਕਰਨ ਨਹੀਂ ਦਿੰਦੇ ਜੀ। ਕੋਸ਼ਿਸ਼ ਕਰ ਰਹੇ ਆ, ਲੋਕੀ ਵਿਘਨ ਪਾਉਂਦੇ ਆ।
ਇਹ ਭਾਈ ਸਾਹਿਬ ਹੈਗਾ ਹੀ ਆ।
ਸ਼ੁਰੂ ਤੋਂ ਰਿਹਾ।
ਜਿੱਥੇ ਫੁੱਲ ਹੈਗੇ, ਉੱਥੇ ਕੰਡੇ ਨਾਲ ਹੋਣੇ ਹੀ ਹੋਣੇ ਆ।
ਚਲੋ ਧੰਨਵਾਦ। ਉਹਨਾਂ ਨੂੰ ਵੀ ਸਤਿਗੁਰੂ ਸੁਮੱਤ ਬਖਸ਼ੇ, ਉਹਨਾਂ ਨੂੰ ਵੀ ਮਹਾਰਾਜ, ਚਲੋ ਉਹਨਾਂ ਨੂੰ ਵੀ ਕਿਰਪਾ ਕਰੇ ਉਹਨਾਂ ਤੇ। ਪਰ ਚਲੋ ਕੋਈ ਨਹੀਂ, ਉਹ ਕੱਪੜੇ ਧੋਣ ਵਾਲੇ ਵੀ ਚਾਹੀਦੇ ਆ ਨਾ ਥੋੜ੍ਹੇ ਜਿਹੇ। ਪਰ ਮੇਰੇ ਕੱਪੜੇ ਧੁੱਪਣ ਨਹੀਂ ਡਏ, ਮੇਰੇ ਤੇ ਡਰਾਈ ਕਲੀਨ ਹੀ ਕਰੀ ਜਾਣ ਡਏ ਆ। ਹਾਂਜੀ, ਕੋਈ ਗੱਲ ਨਹੀਂ, ਮੈਂ ਕਿਹਾ ਕਰੋ ਤੁਸੀਂ, ਮੈਂ ਤੁਹਾਡੇ ਨਹੀਂ ਕਰਨੇ, ਤੁਸੀਂ ਕਰੋ ਮੇਰੇ ਜਿੰਨੇ ਕਰਦੇ ਹੋ, ਕੋਈ ਗੱਲ ਨਹੀਂ। ਬਹੁਤ ਮਿਹਰਬਾਨੀ, ਜਿਉਂਦੇ ਵਸਦੇ ਰਹੋ ਭਾਈ ਸਾਹਿਬ। ਤੇ ਜਦੋਂ ਵੀ ਕੋਈ, ਤੁਸੀਂ ਮਹਾਨ ਸ਼ਹੀਦ ਪਰਿਵਾਰ ਹੋ, ਕਦੀ ਕੋਈ ਮੁਸ਼ਕਲ ਪ੍ਰੋਬਲਮ ਆਏ, ਸਾਡੇ ਨੰਬਰ ਤੁਹਾਡੇ ਕੋਲ ਨੇ। ਹਾਂਜੀ। ਤੁਸੀਂ ਬੇਝਿਜਕ ਫੋਨ ਕਰਨਾ। ਸਾਡੀ ਕੋਈ ਔਕਾਤ ਨਹੀਂ ਅਸੀਂ ਕਿਸੇ ਨੂੰ 10 ਰੁਪਈਏ ਵੀ ਦੇ ਸਕੀਏ। ਅਸੀਂ ਡਾਕੀਏ ਹਾਂ ਸੰਗਤ ਦੇ, ਸੰਗਤ ਦਾ ਭਰੋਸਾ ਬਣਿਆ ਰਵੇ, ਇਹ ਅਰਦਾਸ ਜ਼ਰੂਰ ਕਰਿਓ ਸਤਿਗੁਰੂ ਜੀ ਦੇ ਚਰਨਾਂ 'ਚ, ਕਿਉਂਕਿ ਭਰੋਸਾ ਤੋੜਨ ਦਾ, ਗਲਤ ਫਹਿਮੀਆਂ ਪਾਉਣ ਦਾ ਯਤਨ ਕਰਨ ਵਾਲੇ ਬੜੇ ਆ। ਪਰ ਸਾਨੂੰ ਤੇ ਇਹ ਹੁੰਦਾ, ਧੰਨ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਜਦ ਤੱਕ ਸੇਵਾ ਲੈਣਗੇ, ਸੇਵਾ ਆਈ ਜਾਏਗੀ, ਅਸੀਂ ਵੰਡੀ ਜਾਵਾਂਗੇ। ਹਾਂਜੀ, ਬਾਕੀ ਸਤਿਗੁਰੂ ਕਿਰਪਾ ਕਰਨਗੇ ਜੀ, ਜਿੰਨਾ ਚਿਰ ਉਹਨਾਂ ਸੇਵਾ ਲੈਣੀ ਆ ਤੇ ਉਹਨਾਂ ਲੈਣੀ ਆ। ਬਾਕੀ ਬਹੁਤ ਮਿਹਰਬਾਨੀ।
ਹੁਣ ਜਦੋਂ ਆਈਦਾ ਸੀ ਅੰਮ੍ਰਿਤਸਰ, ਹਾਂਜੀ, ਸਮਾਨ ਲੈਣ, ਹਾਂਜੀ, ਤੇ ਦਰਬਾਰ ਸਾਹਿਬ ਜ਼ਰੂਰ ਜਾਣਾ।
ਅੱਛਾ, ਵੀ ਦਰਬਾਰ ਸਾਹਿਬ ਦਰਸ਼ਨ ਕਰਕੇ ਹੀ ਜਾਣਾ।
ਹਾਂਜੀ। ਮੈਂ ਜਦੋਂ 10ਵੀਂ ਕੀਤੀ ਨਾ, ਤੇ ਰੋਜ਼ ਅੰਮ੍ਰਿਤਸਰ ਆਉਣਾ ਹਾਂ। ਜਿੰਨੇ ਪੈਸੇ ਇੱਕ ਦਿਨ ਆਉਂਦੇ, ਦੂਜੇ ਮੈਂ ਸਮਾਨ ਲੈ ਜਾਈਦਾ ਸੀਗਾ।
ਬਿਲਕੁਲ ਠੀਕ।
ਇੱਕ ਅਸੂਲ ਸੀਗਾ। ਹਾਂਜੀ। ਵੀ ਹਰਿਮੰਦਰ ਸਾਹਿਬ ਜਾਣਾ ਤੇ ਪ੍ਰਸ਼ਾਦ ਕਰਾਉਣਾ 100 ਰੁਪਏ ਦਾ। ਵਾਹ। ਸਾਡਾ ਖਰਚਾ ਇਹੋ ਹੀ ਹੁੰਦਾ ਸੀਗਾ।
ਪਿੰਡੋਂ ਸਾਈਕਲ ਤੇ ਆਉਣਾ, ਸਾਈਕਲ ਤੇ ਵਾਪਸ, ਮਾਲ ਲੈ ਕੇ।
ਨਹੀਂ ਜੀ, ਉਹਨਾਂ ਦੇ ਸਿਦਕ ਭਰੋਸੇ ਦੀ ਤੁਸੀਂ ਗੱਲ ਜਿਹੜੀ ਦੱਸੀ ਹੈ ਨਾ, ਸਾਧ ਸੰਗਤ ਜੀ, ਭਾਈ ਕਰਤਾਰ ਸਿੰਘ ਭੱਠਲ, ਜਿਨ੍ਹਾਂ ਦੇ ਦੋ ਜੀ ਉਸ ਫੌਜ ਦੇ ਹਮਲੇ ਦੌਰਾਨ ਅੰਦਰ ਲੜਦੇ ਹੋਏ ਸ਼ਹੀਦ ਹੋਏ ਆ, ਉਹਨਾਂ ਦੀ ਇੰਟਰਵਿਊ 'ਚ ਮੈਂ ਸੁਣਿਆ ਸੀ ਕਿ ਜੂਨ ਦਾ ਮਹੀਨਾ ਵਾ, ਕਹਿਰ ਦੀ ਗਰਮੀ ਪੈ ਰਹੀ ਆ, ਉੱਧਰੋਂ ਆਹ ਬੰਬ ਚੱਲ ਰਹੇ, ਗਰਨੇਡ ਚੱਲ ਰਹੇ, ਗੋਲੀ ਚੱਲ ਰਹੀ ਆ, ਬਿਜਲੀ ਬੰਦ ਆ, ਤੇ ਕਹਿੰਦੇ ਵੀ ਜਦੋਂ ਪਿਆਸ ਲੱਗੀ ਨਾ, ਤੇ ਕਹਿੰਦੇ ਵੀ ਅਸੀਂ ਇੱਕ ਚੁਬਾਰੇ ਜਿਹੇ ਤੇ ਗਏ ਤੇ ਉੱਥੇ ਪਾਣੀ ਪਿਆ, ਤੇ ਕਹਿੰਦੇ ਵੀ ਸਾਡੇ ਬਜ਼ੁਰਗ ਕਹਿਣ ਲੱਗੇ ਕਿ ਪਾਣੀ ਨਾ ਪੀਓ, ਕੁਝ ਖਾਇਓ ਨਾ, ਕਿਤੇ ਫੌਜ ਵਾਲਿਆਂ ਨੇ ਵਿੱਚ ਕੋਈ ਜ਼ਹਿਰ ਨਾ ਪਾਇਆ ਹੋਏ। ਪਰ ਕਹਿੰਦੇ ਵੀ ਪਿਆਸ ਇੰਨੀ ਜ਼ਿਆਦਾ ਸੀ ਵੀ ਅਸੀਂ ਨਹੀਂ ਵੇਖਿਆ ਪਾਣੀ ਸੁੱਚਾ ਆ, ਅਸੀਂ ਨਹੀਂ ਵੇਖਿਆ ਉਹ ਗੰਦਾ ਆ, ਅਸੀਂ ਨਹੀਂ ਵੇਖਿਆ ਉਹ 'ਚ ਜ਼ਹਿਰ ਪਾ ਤਾ ਵਾ। ਕਹਿੰਦੇ ਵੀ ਛੇਤੀ ਨਾਲ ਪਾਣੀ ਇੱਦਾਂ ਪੀਤਾ, ਕਿਉਂਕਿ ਪਿਆਸ। ਔਰ ਇੱਥੇ ਵੇਖੋ ਭਈ, ਸ਼ਹੀਦ ਭਾਈ ਅਵਤਾਰ ਸਿੰਘ ਜੀ ਵੀ ਅੰਦਰ ਉਹਨੂੰ ਪਤਾ ਸੀ ਔਰ ਕਹਿਰ ਦੀ ਗਰਮੀ ਦੇ ਵਿੱਚ ਪਿਆਸ ਲੱਗਣ ਡਈ ਸੀ, ਖੂਨ ਵਗ ਰਿਹਾ, ਮੂੰਹ ਤੇ ਵੈਸੇ ਸੁੱਕਦਾ ਜਦੋਂ ਕਿਤੇ ਗੋਲੀ ਚੱਲਦੀ ਹੋਵੇ, ਬੰਦੇ ਨੂੰ ਮੌਤ ਨਾਲ ਅੱਖਾਂ ਨਾਲ ਮਿਲਦੀਆਂ ਨਾ, ਬੜੇ ਬੜਿਆਂ ਦੇ ਸੰਘ ਸੁੱਕ ਜਾਂਦੇ ਆ। ਤੇ ਉਹ ਫਿਰ ਵੀ ਉਹ ਕਹਿ ਰਿਹਾ ਕਿ ਮੈਨੂੰ ਰੱਜ ਕੇ ਪਾਣੀ ਨਾ ਦਿਓ, ਕਿਉਂਕਿ ਮੈਂ ਇੱਥੋਂ ਜਾ ਨਹੀਂ ਸਕਣਾ, ਮੈਂ ਬਾਥਰੂਮ ਜਾਊਂਗਾ ਤੇ ਜਾਊਂ ਕਿੱਥੇ, ਤੇ ਮੇਰੇ ਸਿਰਫ਼ ਬੁੱਲ੍ਹ ਗਿੱਲੇ ਕਰ ਦਿਓ। ਵਾਹ, ਸਲੂਟ ਆ ਭਾਈ ਅਵਤਾਰ ਸਿੰਘ ਜੀ। ਸਤਿਗੁਰੂ ਤੁਹਾਨੂੰ ਹਮੇਸ਼ਾ ਆਪਣੀ ਹਿਫਾਜ਼ਤ 'ਚ ਰੱਖਣ, ਆਪਣੀਆਂ ਬਾਹਾਂ 'ਚ ਰੱਖਣ, ਆਪਣੇ ਚਰਨਾਂ 'ਚ ਰੱਖਣ। ਤੁਸੀਂ ਬੜੀ ਵੱਡੀ ਕੁਰਬਾਨੀ ਕੀਤੀ ਆ। ਤੁਸੀਂ ਉਸ ਪਵਿੱਤਰ ਸਥਾਨ ਦੀ ਮਰਿਆਦਾ ਦੇ ਲਈ ਪਾਣੀ ਵੀ ਜਿਹੜਾ ਵਾ ਉਹ ਸਿਰਫ਼ ਬੁੱਲ੍ਹਾਂ ਨੂੰ ਲਾਇਆ, ਰੱਜ ਕੇ ਨਹੀਂ ਪੀਤਾ। ਨਹੀਂ ਤੇ ਜਦੋਂ ਪਿਆਸ ਲੱਗਦੀ ਜੇ ਨਾ, ਅੱਜ ਵੀ ਕਿਤੇ ਪਰਖ ਕੇ ਵੇਖ ਲਿਓ, ਫਿਰ ਇਹ ਨਹੀਂ ਵੇਖੀਦਾ ਵੀ ਪਾਣੀ ਕਿਹੜਾ ਵਾ ਤੇ ਕਿਹੜਾ ਨਹੀਂ, ਬਸ ਆਖੀਦਾ ਅੰਦਰ ਸੁੱਟ ਲਈਏ ਗਲਾਸ।
ਉਹਨਾਂ ਦੀ ਯਾਦ 'ਚ ਫਿਰ ਹਰ ਸਾਲ ਕੀਰਤਨ ਕਰਾਈਦਾ।
ਕੀਰਤਨ ਕਰਾਉਂਦੇ ਹੋ, ਵਾਹ, ਬਹੁਤ ਚੰਗੀ ਗੱਲ ਜੀ। ਉਹਨਾਂ ਦੀ ਯਾਦ 'ਚ ਪਾਠ ਕਰਦੇ ਹੋ ਤੁਸੀਂ, ਕੀਰਤਨ ਕਰਾਉਂਦੇ ਹੋ, ਬੜਾ ਜ਼ਰੂਰੀ ਆ।
ਸਹਿਜ ਪਾਠ ਹਰ ਸਾਲ ਹੀ ਕਰੀਦਾ ਨਾ।
ਠੀਕ ਹੈ ਜੀ। ਇਹ ਜਿਹੜੇ ਸਿੰਘ ਆਪਣੀ ਕਿਰਤ ਕਮਾਈ ਚੋਂ ਦਸਵੰਧ ਕੱਢ ਕੇ ਭੇਜਦੇ ਆ ਨਾ, ਤੁਹਾਡੇ ਵਰਗੇ ਸ਼ਹੀਦ ਪਰਿਵਾਰਾਂ ਲਈ, ਉਹਨਾਂ ਲਈ ਜ਼ਰੂਰ ਅਰਦਾਸ ਕਰਿਓ। ਉਹ ਕਿਉਂਕਿ ਉਹਨਾਂ ਦੀ ਕਮਾਈ 'ਚ ਬਰਕਤਾਂ ਰਹਿਣਗੀਆਂ। ਹਾਂਜੀ। ਤੇ ਉਹਨਾਂ ਦਾ ਭਰੋਸਾ ਸਾਡੇ ਤੇ ਬਣਿਆ ਰਹੇਗਾ, ਉਹ ਸਾਨੂੰ ਸੇਵਾ ਭੇਜਦੇ ਰਹਿਣਗੇ, ਅਸੀਂ ਤੁਹਾਡੇ ਵਰਗੇ ਪਰਿਵਾਰਾਂ ਨੂੰ ਆਵਾਜ਼ ਮਾਰ ਕੇ ਦਿੰਦੇ ਰਹਿਣਾ। ਠੀਕ ਹੈ ਜੀ, ਬਹੁਤ ਵਧੀਆ ਲੱਗਾ ਆਪ ਭਾਈ ਸਰਬਜੀਤ ਸਿੰਘ ਜੀ, ਆਪ ਜੀ ਨਾਲ ਸ਼ਹੀਦ ਸਿੰਘ ਦੀਆਂ ਯਾਦਾਂ ਸਾਂਝੀਆਂ ਕਰਦਿਆਂ ਅੱਜ ਐਉਂ ਲੱਗਾ ਜਿਵੇਂ ਸਾਹਮਣੇ ਸਾਰਾ ਸੀਨ ਵੇਖ ਰਹੇ ਹਾਂ। ਤੇ ਬਹੁਤ ਬਹੁਤ ਧੰਨਵਾਦ ਕਿ ਤੁਸੀਂ ਸਾਡੇ ਅੱਜ ਸਟੂਡੀਓ 'ਚ ਪਹੁੰਚੇ ਹੋ ਤੇ ਗਾਂਹ ਵੀ ਤੁਸੀਂ ਸਾਨੂੰ ਸੇਵਾ ਦਾ ਮੌਕਾ ਜ਼ਰੂਰ ਦਿੰਦੇ ਰਹੋ। ਕੋਈ ਮੁਸ਼ਕਲ ਪ੍ਰੋਬਲਮ ਆਏ, ਅਸੀਂ ਸੰਗਤ ਨਾਲ ਸਾਂਝੀ ਕਰ ਦੇਣੀ ਆ। ਸਾਧ ਸੰਗਤ ਜੀ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਕਿ ਕਿਵੇਂ ਤੁਹਾਨੂੰ ਇਹ ਗੱਲਬਾਤ ਲੱਗੀ ਆ ਤੇ ਪਰਿਵਾਰ ਦਾ ਜਿਹੜਾ ਜ਼ਰੂਰ ਖਿਆਲ ਰੱਖਣਾ ਜੀ। ਹੁਣ ਤੁਹਾਡੇ ਕੋਲ ਇਜਾਜ਼ਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।